ਦਾ ਸਮਾਂ ਲੱਗਦਾ ਹੋਇਆ ਜ਼ੋਰ। ਵਾਹ ਵੀ ਭੰਗਵਾਂ ਵਾਲਿਆ। ਗੁਰਦਿੱਤ ਕਹਿੰਦਾ ਕਲੀਅਰ ਹੈ। ਫਾਈਨਲ ਖੇਡੇਗੀ ਸ਼੍ਰੀ ਗੁਰੂ ਅਰਜਨ ਦੇਵ ਜੀ ਖੇਡ ਕਬੱਡੀ ਕਲੱਬ ਚੋਹਲਾ ਸਾਹਿਬ ਇਸ ਮੈਚ ਦੀ ਜੇਤੂ ਟੀਮ ਦੇ ਨਾਲ। ਤਾੜੀਆਂ ਮਾਰ ਦੇਵੋ ਜ਼ੋਰਦਾਰ। ਹੁਣ ਇਸ ਮੈਚ ਦੀ ਜੇਤੂ ਟੀਮ ਕਿਹੜੀ ਹੋਵੇਗੀ, ਇਹ 35-40 ਮਿੰਟਾਂ ਦੇ ਵਿੱਚ ਵਿੱਚ ਪਤਾ ਲੱਗ ਜਾਣਾ ਹੈ। ਡੇਰੇ ਬਾਬੇ ਨਾਨਕ ਵਾਲਾ ਫੜਿਆ ਗਿਆ ਹੈ। ਫੜਿਆ ਕਿਹਨੇ ਹੈ? ਇਹ ਉਸੇ ਇਲਾਕੇ ਦਾ ਖਿਡਾਰੀ ਹੈ, ਇਹਦਾ ਭੰਗਵਾਂ ਪਿੰਡ ਹੈ, ਜ਼ਿਲ੍ਹੇ ਗੁਰਦਾਸਪੁਰ ਦਾ ਨੌਜਵਾਨ।
ਕਮਲ ਨੌਜਵਾਨ ਟੇਕ ਧਰਤੀ ਮਾਤਾ ਨੂੰ ਮੱਥਾ ਕਿ ਮੈਂ ਆਂ ਪੁੱਤ ਪੰਜਾਬੀ ਮਾਂ ਦਾ, ਸਿੱਕਾ ਚੱਲਦਾ ਮੇਰੇ ਨਾਂ ਦਾ, ਹੋਣ ਤਾਰੀਫਾਂ ਨੇ ਬੜੀਆਂ।
ਕਿ ਮਾੜੇ ਕੰਮ ਕਦੇ ਨਾ ਕੀਤੇ, ਤਾਂਹੀਓਂ ਗੁੱਡੀਆਂ ਨੇ ਚੜ੍ਹੀਆਂ। ਜਦੋਂ ਮਿੰਟ ਮਿੰਟ ਬਾਅਦ ਲੜਾਈ ਹੁੰਦੀ ਹੈ, ਨਿੱਕੀ ਮੋਟੀ ਨੋਕ ਝੋਕ ਹੁੰਦੀ ਹੈ, ਫਿਰ ਦਰਸ਼ਕ ਭਰਾਵਾਂ ਦਾ ਵੀ ਇੰਟਰਸਟ ਜਿਹਾ ਬਣਿਆ ਰਹਿੰਦਾ ਹੈ ਕਿ ਮੈਚ ਵਾਕਈ ਬਰਾਬਰੀ ਤੇ ਫਸ ਕੇ ਹੋ ਰਿਹਾ ਹੈ। ਆਹ ਸਾਹਮਣੇ ਦੇਖਾਂਗੇ ਜੱਫਾ ਚੋਟੀ ਦਾ, ਆਹ ਜੱਫਾ ਚੋਟੀ ਦਾ ਲੱਗਦਾ ਹੋਇਆ ਜ਼ੋਰ, ਗੱਲ ਵੱਖਰੀ ਹੁੰਦੀ ਹੋਈ। ਕਿਆ ਬਾਤ ਹੈ ਵੀ ਨੌਜਵਾਨ ਹੈ। ਪੁਆਇੰਟ ਜਿਹੜਾ ਇਹ ਕਹਿੰਦੇ ਚੱਠੂ ਪਰਿਵਾਰ ਦਾ ਮੰਨਾ ਕਮਾਲ ਕਰ ਗਿਆ, ਤਾੜੀਆਂ ਮਾਰ ਦਿਓ ਜ਼ੋਰਦਾਰ।
ਇਹਨੂੰ ਕਲਚਾ ਕਹਿੰਦੇ ਆ, ਜਿਹੜਾ ਤਿਆਰ ਬਰ ਤਿਆਰ ਹੈ, ਇਹਦਾ ਤਜਰਬਾ ਵੱਡਾ ਹੈ, ਸਾਡੀ ਖੇਡ ਕਬੱਡੀ ਦਾ ਮੱਲ ਵੱਡਾ ਹੈ। ਆਹ ਸਾਹਮਣੇ ਬਲੇਰਾਂ ਵਾਲਾ ਤਿਆਰ
ਸੁੱਗਾ ਸਾਹਿਬ, ਜਿਵੇਂ ਟੀਵੀ ਤੋਂ ਸੁਧਰ ਕੇ LCD ਦਾ ਨਵਾਂ ਰੂਪ ਬਣ ਗਿਆ ਹੈ ਤੇ ਆਹ ਮੁੰਡੇ ਨੂੰ ਕਲਚੇ ਤੋਂ ਹੁਣ ਬਿਜਲੀ ਦਾ ਖਿਤਾਬ ਮਿਲਿਆ ਹੈ, ਪਰ ਜਿਹੜਾ ਜਾਫੀ ਲੱਗ ਗਿਆ ਇਹਦੇ ਬਾਰੇ ਕੀ ਕਹਿਣਾ ਹੈ? ਇਹ ਚੈਂਪੀਅਨ ਖਿਡਾਰੀ ਬਣਿਆ ਹੈ ਔਰ ਸਾਡੇ ਜੋਧੇ ਵੀਰ ਹੁਣੀ ਅਮਰੀਕਾ ਤੋਂ ਗੁਰਸਾਹਿਬ ਭੁੱਲਰ ਹੁਣੀ ਤੇ ਭੋਲੂ ਸਾਡਾ ਵੱਡਾ ਭਰਾ ਮਾਣ ਕਰਦਾ ਹੈ, ਜਿਹੜੇ ਨੌਜਵਾਨ ਨੇ ਚੋਟੀ ਦਾ ਜੱਫਾ ਲਾ ਦਿੱਤਾ ਹੈ। ਆਕਾਸ਼ ਸੁਰ ਸਿੰਘਿਆ ਕਮਾਲ ਕਰ ਗਿਆ ਹੈ। ਲਓ ਸ਼ੇਰਾ ਕਬੱਡੀ ਪਾ ਰਿਹਾ ਹੈ ਕਿ ਰੋਂਦੀ ਹੋਈ ਬੇਗਮ ਦੇ ਖੁੱਲ੍ਹ ਕੇ ਵਾਲ ਗਲੇ ਵਿੱਚ ਪੈ ਗਏ, ਦੋ ਸਿੰਘ ਸੂਰਮੇ ਜੀ
ਵੱਢ ਕੇ ਸਿਰ ਮੱਸੇ ਦਾ ਲੈ ਗਏ, ਦੋ ਸਿੰਘ ਸੂਰਮੇ ਜੀ ਵੱਢ ਕੇ ਸਿਰ ਮੱਸੇ ਦਾ ਲੈ ਗਏ। ਕੁੱਕੂ ਦਰਾਜ ਕੇ ਚੇਲੇ ਪਿੰਡ ਵਾਲਾ ਇੱਕ ਕੰਨੀ ਤੇ ਤਿਆਰ ਬਰ ਤਿਆਰ ਹੈ, ਨਾਲ ਗੋਰਾ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਇਧਰਲੇ ਪਾਸੇ ਆ ਨੌਜਵਾਨ ਨੇ ਇੱਕ ਦਿਨ ਦੇ ਵਿੱਚ ਦੋ ਮੋਟਰਸਾਈਕਲ ਮਾਨ ਸਨਮਾਨ ਦੇ ਵਿੱਚ ਮਿਲੇ ਹੈ। ਤੇ
ਆ ਗਿਆ ਜਿਹੜਾ ਮੇਲੇ ਬਣਾਉਂਦਾ, ਆ ਗਿਆ ਜਿਹੜਾ ਸਿਰਾ ਕਰਵਾਉਂਦਾ, ਆ ਗਿਆ ਜਿਹੜਾ ਦੁਨੀਆ ਨਚਾਉਂਦਾ, ਆ ਗਿਆ ਇੱਥੇ ਰੱਖ ਪਰ ਸਾਹਮਣੇ ਲਖਣਪੁਰੇ ਵਾਲਾ। ਛਾ ਗਿਆ ਜਿਹੜਾ ਜੱਫੇ ਲਾਉਂਦਾ, ਛਾ ਗਿਆ ਜਿਹੜਾ ਸਿਰਾ ਕਰਾਉਂਦਾ, ਛਾ ਗਿਆ ਜਿਹੜਾ ਰੇਡਰ ਬਣਾਉਂਦਾ, ਛਾ ਗਿਆ। ਦੀਪ ਸਿਆਂ ਪਿਆਰ ਦੇ ਨਾਲ।
ਪਿਆਰ ਦੇ ਨਾਲ।
ਜਿਵੇਂ ਮਿਲਖਾ ਸਿੰਘ ਨੇ ਕਹਿੰਦੇ ਆਹ ਵੱਡਾ ਨਾਮ ਨਾ ਖੱਟ ਤੇ ਮਾਣ ਦਿੱਤਾ ਹੈ ਸਾਡੀ ਸਿੱਖੀ ਨੂੰ ਮੇਰੇ ਪੰਜਾਬੀ ਵੀਰਿਓ। ਆਹ ਸਾਹਮਣੇ ਆਰਮੀ ਦੇ ਵਿੱਚ ਕਹਿੰਦੇ ਵੀ ਨੌਜਵਾਨ ਆਹ ਕਮਾਈ ਵੀ ਕਰਦਾ ਸੀ, ਦੀ ਕਿਰਤ ਕਮਾਈ ਲੰਗਰ ਦੇ ਵਿੱਚ, ਪਰ ਮਿਹਨਤ ਵੀ ਕਰਦਾ ਸੀਗਾ। ਪਰ ਇਧਰਲੇ ਪਾਸੇ ਆਪਾਂ ਤੱਕਾਂਗੇ ਗੁਰੂ ਦੇ ਖਾਲਸੇ ਨਾਲ ਟੱਕਰ। ਹੇ ਮੈਨੂੰ ਲੱਗਦਾ ਉਹੀ ਦੋ ਮੋਟਰਸਾਈਕਲਾਂ ਵਾਲਾ, ਉਹੀ ਦੋ ਮੋਟਰਸਾਈਕਲਾਂ ਵਾਲਾ ਕੁੱਕੂ ਚੇਲੇ ਦਰਾਜ ਕੇ ਪਿੰਡ ਵਾਲਾ।
ਇਧਰਲੀ ਸਾਈਡ ਦੇਖਾਂਗੇ ਗੁੱਗੂ ਤੁੰਗ ਵਾਲੀ ਨੌਜਵਾਨ।
70 ਕਿਲੋ ਦਾ ਮੈਚ ਜਿਹੜਾ ਇਸ ਤੋਂ ਬਾਅਦ ਹੋਣਾ ਹੈ, ਉਹ ਦੋਵੇਂ ਟੀਮਾਂ ਜਲਦੀ ਆ ਜਾਣ 70 ਕਿਲੋ ਦਾ। ਲਓ ਸਾਹਮਣੇ ਗੁੱਗੂ ਤੁੰਗ ਵਾਲੀ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਇਹਦਾ ਛੋਟਾ ਸਰੀਰ ਹੈ, ਇਹ ਮੈਸੀ
ਬੱਲੇ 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 ਬੱਲੇ, ਕਬੱਡੀ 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 ਕਬੱਡੀ। ਆ ਤੁੰਗ ਵਾਲੀ ਤੇ ਬਲੇਰ ਵਾਲਾ ਹੋ ਗਿਆ ਮੂਹਰੇ, ਬਣ ਗਿਆ ਚੀਨ ਦੀ ਕੰਧ, ਕਰਤੇ ਸਾਰੇ ਰਾਹ ਬੰਦ। ਲਾਲਪੁਰੇ ਦੀ ਧਰਤੀ, ਤਰਨਤਾਰਨ ਸਾਹਿਬ ਦਾ ਇਲਾਕਾ। ਹੁਣ ਦੇਖਾਂਗੇ ਆ ਬੱਲੇ ਬੱਲੇ, ਵਾਹ ਵੀ ਸ਼ੀਤੇ ਬਾਜ ਸੰਧੂ ਹੋਣਾਂ ਦਾ ਮਾਣ ਹੈ, ਰਿੰਕੂ ਸਮਰੇ ਹੋਣਾਂ ਦਾ। ਇਧਰਲੀ ਸਾਈਡ ਨੌਜਵਾਨ ਕਮਾਲ ਕਰ ਗਿਆ।
ਵਰਿੰਦਰਾਮ ਸਾਹਮਣੇ ਖੇਡ ਮੈਦਾਨ ਦੇ ਵਿੱਚ ਲਖਣਪੁਰੇ ਵਾਲਾ ਆਪਾਂ ਤੱਕਾਂਗੇ ਮੇਰੇ ਪੰਜਾਬੀ ਵੀਰਿਓ। ਗੋਰਾ ਨਿਸ਼ੋ ਰੰਗ ਹੈ, ਆਓ ਚੜ੍ਹਦੀ ਬਰੇਸ ਹੈ। ਹੈਪੀ ਪੱਧਰੀ ਵਾਲਾ ਪੱਟਾਂ ਤੇ ਥਾਪੀਆਂ ਮਾਰਦਾ ਹੈ, ਮਾਰਦੇ ਪੱਟਾਂ ਤੇ ਥਾਪੀਆਂ, ਦੁੱਧ ਪੀਤਾ ਜਿੰਨਾ ਮਾਵਾਂ ਦਾ। ਪਰ ਆ ਸੁਰ ਸਿੰਘ ਪਿੰਡ ਵਾਲਾ ਆਕਾਸ਼, ਆਓ ਸਾਹਮਣੇ 855 ਮਾਨ ਸਨਮਾਨ ਦੇ ਵਿੱਚ ਮਿਲਿਆ ਹੋਇਆ ਹੈ। ਇਹ ਨੌਜਵਾਨ ਨੇ ਵੀ ਧੰਨ ਧੰਨ ਕਰਵਾਈ ਹੈ ਖੇਡ ਮੈਦਾਨਾਂ ਦੇ ਵਿੱਚ।
GRD transport Canada ਵਾਲਾ ਜਸਕਰਨ ਸਿੰਘ ਢਿੱਲੋਂ ਮਾਣ ਕਰਦਾ ਮੇਰੇ ਵੀਰੋ। ਕੈਨੇਡਾ ਤੋਂ ਜਿਹੜੇ ਨੌਜਵਾਨ ਨੇ ਘਰਿਆਲਾ ਸਾਹਿਬ ਜੀਆਂ ਦੇ ਨਾਲ ਪਿਆਰ ਹੈ, ਉਹਨਾਂ ਦੇ ਪੁੱਤਰਾਂ ਦੇ ਨਾਲ ਗੂੜ੍ਹੀ ਰਿਸ਼ਤੇਦਾਰੀ ਹੈ। ਜਗਤਾਰ ਸੰਧੂ ਭਰਾ ਸਾਡਾ ਇੰਡੀਅਨ ਆਰਮੀ ਦੇ ਵਿੱਚ ਵਾਲੀਬਾਲ ਦਾ ਬਹੁਤ ਤਗੜਾ ਪਲੇਅਰ ਹੈ ਲਾਲਪੁਰੇ ਪਿੰਡ ਦਾ। ਆ ਦੀਪ ਫੇਰ ਫੇਰ, ਹੁਣ ਦੇਖਾਂਗੇ ਖਾਨ ਤੇ ਦੀਪ ਸਿੰਘ ਤੇ ਖਾਨ ਦੀ ਟੱਕਰ।
ਥਾੜ
ਆਓ ਦੇਖਾਂਗੇ, ਬੱਲੇ ਬੱਲੇ, ਕਬੱਡੀ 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 ਕਬੱਡੀ। ਬੀਤਦਾ ਹੋਇਆ ਸਮਾਂ, ਲੱਗਦਾ ਹੋਇਆ ਜ਼ੋਰ। ਵਾਹ ਵੀ ਭੰਗਵਾ ਵਾਲਿਆ। ਓਏ ਖਾਨ ਦਾ ਜੱਫਾ ਕਿੱਦਾਂ ਦਾ ਲੱਗਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਸਾਹਿਬ ਮੈਚ ਕਾਹਦਾ।
ਔਰ ਕੁੱਦਾ ਚੌਂਤਰੇ ਵਾਲਾ ਕਬੱਡੀ ਪਾਉਣ ਦੇ ਲਈ ਵਧ ਗਿਆ। ਕੁੱਦੇ ਦੀ ਕਬੱਡੀ ਹੈ, ਯੋਧਾ ਡੇਰੇ ਬਾਬੇ ਨਾਨਕ ਵਾਲਾ, ਜਿਸ ਇਲਾਕੇ ਦੇ ਵਿੱਚ ਗੱਜਣ ਹੁਣੀਂ, ਸ਼ੰਕਰ ਹੁਣੀਂ, ਪਾਲੇ ਹੁਣੀਂ ਕਬੱਡੀ ਦੇ ਵੱਡੇ ਸਟਾਰ ਬਣੇ ਐ। ਹੁਣ ਦੇਖਾਂਗੇ ਇਧਰਲੀ ਸਾਈਡ ਉਸੇ ਇਲਾਕੇ ਦਾ ਖਿਡਾਰੀ ਮਲਕੀਤ ਕਵੈਤ ਵਾਲਾ, ਜਿਹੜੇ ਇਲਾਕੇ ਦਾ ਵੱਡਾ ਪ੍ਰਮੋਟਰ ਹੈ ਰਮਨ ਕਲੇਰ ਹੁਣੀਂ, ਜਿੰਦ ਜਾਨ ਵਾਰਦੇ ਆ ਕਬੱਡੀ ਤੋਂ। 16 ਮਾਰਚ ਨੂੰ ਕਹਿੰਦੇ ਵਛੇਰੇ ਦਿੱਤੇ ਜਾਣੇ ਐ ਮਾਂ ਖੇਡ ਕਬੱਡੀ ਦੇ ਬੈਸਟ ਰੇਡਰ ਤੇ ਸਟਾਪਰ ਨੂੰ। ਧਰਤੀ ਹੋਵੇਗੀ ਕਲੇਰ ਪਿੰਡ ਦੀ।
ਵਧੀਆ ਲੱਗੀ, ਇੱਕ ਵਾਰੀ ਜ਼ੋਰ ਦੇ ਨਾਲ ਤਾੜੀ ਲਾ ਦਿਓ। ਵੀਰਾਂ ਦਾ ਧੰਨਵਾਦ। ਆ ਕਹਿੰਦੇ ਗੁੱਗੂ ਹੈ, ਇਹਦਾ ਤੁੰਗ ਵਾਲੀ ਪਿੰਡ ਹੈ, ਇਹ ਬਠਿੰਡੇ ਸ਼ਹਿਰ ਦੇ ਕੋਲੋਂ ਆਇਆ ਤੇ ਚਾਰ ਜਾਫੀਆਂ ਦੇ ਵਿੱਚ ਆਕਾਸ਼ ਅਨੰਦਪੁਰ ਸਾਹਿਬ ਚੈਂਪੀਅਨਸ਼ਿਪ ਬਣਦਾ ਮਾਣ ਹੈ ਜਾਂ ਕਹਿ ਯੋਧੇ ਨੂੰ ਲਾ ਜੱਫਾ। ਹਲੋ ਆਕਾਸ਼ ਕਹਿੰਦੇ ਸੁਰ ਸਿੰਘ ਵਾਲਾ, ਇਹ ਸਿਰਾ ਕਰਾਉਂਦਾ, ਇਹ ਮੇਲੇ ਬਣਾਉਂਦਾ। ਜੱਫਾ ਵਧੀਆ ਲੱਗਾ, ਤਾੜੀ ਜ਼ੋਰ ਦੀ ਲਾ ਦਿਓ।
ਲਓ ਸਾਹਮਣੇ ਕਹਿੰਦੇ ਜੱਫਾ ਸਿਰੇ ਦਾ ਲੱਗਿਆ ਸ਼ੇਰਾ। ਰਿੰਕੂ ਨਿਊਜ਼ੀਲੈਂਡ ਤੋਂ, ਪਿੰਦਾ ਰੰਧਾਵਾ, ਜੱਸ ਸਿੱਧੂ ਬਾਈ ਦਾ, ਨਾਲ ਗੁਰਜਿੰਦਰ ਕੰਡਾ ਜੀ, ਨਾਲ ਜਿੰਦੂ ਨੰਬਰਦਾਰ ਹੋਣਾਂ ਦਾ ਤੇ ਮੰਨਾ ਯੂਰਪ ਤੋਂ, ਮਨਜਿੰਦਰ ਦੁਬਈ ਤੋਂ ਤੇ ਗੁਰਪ੍ਰੀਤ ਕੁਵੈਤ ਤੋਂ, ਗੁਰਸੇਵਕ UAE ਤੇ ਬਾਈ ਅਮਰਜੀਤ ਹੋਣਾਂ ਦਾ ਗਹਿ ਕੱਢਵਾਂ ਧੰਨਵਾਦ। ਔਰ ਟੱਕਰ ਸਿਰੇ ਦੀ, ਇਹ ਆ ਸ਼ੀਤਾ ਬਲੇਰ ਵਾਲਾ ਕਿ ਨਾ ਭੱਜਦਾ ਨਾ ਭੱਜਣ ਦਿੰਦਾ ਤੇ ਪੈਰ ਭੁੰਜੇ ਨਹੀਂ ਲੱਗਣ ਦਿੰਦਾ। ਗੱਭਰੂ ਦਾ ਕੋਈ ਤੋੜ ਨਹੀਂ, ਰਾਜੇ ਖੇਲੇ ਦੁਨੀਆ ਜਾਣਦੀ, ਨਾਂ ਦੱਸਣ ਦੀ ਲੋੜ ਨਹੀਂ। ਉਹ ਬੱਲੇ ਬੱਲੇ ਮੇਲਾ, ਮੇਲਾ ਗੂੰਜ ਉੱਠਿਆ, ਉਹ ਮੇਲਾ ਗੂੰਜ ਉੱਠਿਆ, ਤਾੜੀਆਂ ਵੱਜ ਗਈਆਂ।
ਆਹ ਤਾੜੀਆਂ ਭਰਾਵਾਂ ਨੇ ਆਪ ਲਾ ਦਿੱਤੀਆਂ। ਲਾਲਪੁਰਾ ਦੀ ਧਰਤੀ ਹੈ, ਸਾਜਨ ਮੇਰਾ ਭਰਾ।
ਵੀਰਾਂ ਦਾ, ਪ੍ਰਸਿੱਧ ਕਬੱਡੀ ਖਿਡਾਰੀਆਂ ਦੀ ਧਰਤੀ ਆ। ਉਧਰ ਪਿੰਦਾ ਰੰਧਾਵਾ ਬਾਈ, ਨੋਨਾ ਸਿੱਧੂ ਤੇ ਅਮਰਜੀਤ ਰੰਧਾਵੇ ਹੋਣਾਂ ਨੇ 500 ਦੇ ਬਹੁਤ ਵੱਡੇ ਪਿਆਰ ਕਾਲੀਵਾਲ ਦੇ ਮਨਦੀਪ ਲਈ ਪੁੱਜਦੇ ਕੀਤੇ ਆ, ਆਪਣੇ ਛੋਟੇ ਭਾਈ ਦਾ ਮਾਣ ਕੀਤਾ। ਜੱਸ ਸਿੱਧੂ ਹੋਣਾਂ ਦਾ ਧੰਨਵਾਦ ਆ। ਇਹ ਆ ਕਹਿੰਦੇ ਜੋਧਾ, ਡੇਰੇ ਬਾਬੇ ਨਾਨਕ ਦੀ ਧਰਤੀ ਹੈ, ਗੁਰਦਾਸਪੁਰ ਗਾ। ਉਹ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਖੇਡ ਮੈਦਾਨ ਵਿੱਚ।
ਉਹ ਜੱਫਾ ਲਾ ਕੇ ਕਹਿੰਦੇ ਬੱਲੇ ਬੱਲੇ ਕਰਵਾ ਗਿਆ।
ਫਿਰ ਗਰਾਊਂਡ ਤੋਂ ਬਾਹਰ ਥੋੜ੍ਹਾ ਹੋਣਾ ਭਾ ਜਵਾਨਾ ਕਬੱਡੀ। ਉਧਰ ਸਰਦਾਰ ਸਰੂਪ ਸਿੰਘ ਜੀ ਢੋਟਕਾ ਸਾਹਿਬ, ਪ੍ਰਸਿੱਧ ਖਿਡਾਰੀ, ਉਹ ਵੀ ਉਚੇਚੇ ਤੌਰ ਤੇ ਪੁੱਜੇ ਆ। ਸਰਦਾਰ ਸਰੂਪ ਸਿੰਘ ਜੀ ਢੋਟਕਾ ਸਾਹਿਬ ਦਾ ਵੀ ਧੰਨਵਾਦ। ਲਓ ਕਬੱਡੀ ਪਈ ਹੋਈ ਆ। ਇਹ ਆ ਘੁੱਦਾ ਕਹਿੰਦੇ ਚੌਂਤਰੇ ਵਾਲਾ, ਪਰ ਆ ਬਾਜੂ ਦਾ ਚੇਲਾ, ਆ ਬਣਾਉਂਦਾ ਮੇਲਾ ਕਿ ਲਿਖਣੇ ਵਾਲਾ ਲਫ਼ਜ਼ਾਂ ਤੋਂ, ਗਾਉਣੇ ਵਾਲਾ ਗਾਇਕੀ ਤੋਂ, ਜਦੋਂ ਸਾਜ਼ੀ ਸਾਜ਼ ਵਜਾਉਂਦਾ ਏ, ਉਹਦੇ ਵੱਜਦੇ ਹੋਏ ਸਾਜ਼ਾਂ ਤੋਂ ਉਹ ਰਾਜੇ ਖੇਲੇ ਪਤਾ ਲੱਗ ਜਾਂਦਾ ਉਹਨੇ ਕੀ ਸਿੱਖਿਆ ਉਸਤਾਦਾਂ ਤੋਂ।
ਉਹਨੇ ਕੀ ਸਿੱਖਿਆ ਉਸਤਾਦਾਂ ਤੋਂ। ਆਹ ਕਹਿੰਦੇ ਸ਼ੇਰਾ ਮੀਰਾਂ ਕੋਟੀਆ, ਇਹਦਾ ਜੁੱਸਾ ਵੇਖ ਕੇ ਪੁਰਾਣਾ ਪੰਜਾਬ ਯਾਦ ਆ ਜਾਂਦਾ ਹੈ। ਬਾਬਾ ਹਰੀ ਸਿੰਘ, ਜਰਨੈਲ ਹਰੀ ਸਿੰਘ ਨਲੂਏ ਦੀਆਂ ਗੱਲਾਂ ਹੋਈਆਂ, ਸਿੱਖ ਇਤਿਹਾਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਹੋਈਆਂ। ਇਹ ਪੁਰਾਣੇ ਜੁੱਸੇ ਦਾ ਮਾਲਕ ਹੈ ਸ਼ੇਰਾ ਮੀਰਾਂ ਕੋਟੀਆ। ਕਰੇਟਾ ਗੱਡੀ ਮਿਲੀ ਹੈ, ਲੰਡੀਆਂ ਜੀਪਾਂ ਦਾ ਜੇਤੂ। ਇਹ ਹੈ ਗੋਰਾ ਕਲਸੀਆਂ ਵਾਲਾ, ਇਹ ਹੈ ਹਰਜੀਤ ਗੋਰਾ ਕਲਸੀਆਂ ਵਾਲਾ, ਜਿਹਨੇ ਚੂੜੀਆਂ ਕੱਸ ਦਿੱਤੀਆਂ। ਪਰ ਸ਼ੇਰਾ
ਬੱਲੇ, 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 ਇੱਥੇ, ਇੱਥੇ ਤਾੜੀਆਂ ਮਾਰੋ, ਟਰਾਲੀਆਂ ਮਾਰੋ, ਇੱਧਰ ਕੀ ਬਣੀ ਜਾਂਦਾ? ਓ ਬੱਲੇ, ਵਾਹ ਇਹ ਨੌਜਵਾਨ ਕਿ ਮੈਨੂੰ ਪਾਰ ਲੰਘਾ ਦੇ ਵੇ। ਕੈਰੋਂ ਵਾਲੇ ਵੀਰਾਂ ਦਾ ਗਹਿ ਕੱਢਵਾਂ ਧੰਨਵਾਦ। ਮਾਝੇ ਵਾਲੇ ਜਦੋਂ ਆਈ ਤੇ ਆ ਜਾਣਾ, ਰਾਮ ਗੁਰੂ ਵਾਲੀ ਜੀ ਪਰ ਖੜ ਜਾਂਦੇ ਆ, ਜਿੱਥੇ ਖੜ ਜਾਂਦੇ ਫਿਰ ਉੱਥੇ ਅੜ ਜਾਂਦੇ ਆ। ਆਹ ਸਾਹਮਣੇ ਕਬੱਡੀ ਕਹਿੰਦੇ ਮੀਰਾ ਕੁੱਟ ਕੇ ਸ਼ੇਰੇ ਦੀ, ਚਾਰ ਖਿਡਾਰੀ ਤਿਆਰ ਨੇ। ਰੋਂਦੀ ਹੋਈ ਬੇਗਮ ਦੇ ਖੁੱਲ੍ਹ ਗਏ ਵਾਲ, ਗਲੇ ਵਿੱਚ ਪੈ ਗਏ, ਦੋ ਸਿੰਘ ਸੂਰਮੇ ਵੀ ਵੱਢ ਕੇ ਸਿਰ ਮੱਸੇ ਦਾ ਲੈ ਗਏ। ਸੁੱਖਾ ਸਿੰਘ ਮਹਿਤਾਬ ਸਿੰਘ ਦੀ ਧਰਤੀ ਆ, ਪਰ ਅੱਜ ਜਿਹਨੇ ਪੁੱਠੀ ਪਾਈ ਆ, ਉਹ ਗੱਭਰੂ ਨੇ ਬੱਲੇ ਬੱਲੇ ਕਰਵਾਈ ਆ। ਉਹ ਜੱਫਾ ਕਹਿੰਦੇ ਸਿਰੇ ਦਾ ਲੱਗ ਗਿਆ।
ਜੱਫਾ ਕਹਿੰਦੇ ਸਿਰੇ ਦਾ ਲੱਗ ਗਿਆ। ਉਧਰ ਕਹਿੰਦੇ ਯਾਰਾਂ ਦਾ ਯਾਰ
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਰਹਿਣ ਸਲਾਮਤ ਸਦਾ ਜਰਾਨੇ, ਰਿਸ਼ਤੇ ਸਗੇ ਭਰਾਵਾਂ ਦੇ। ਰਾਜੇ ਖੇਲੇ ਮਾਣ ਕਰੀਦਾ ਇਹਨਾਂ ਸੱਜੇ ਖੱਬੀਆਂ ਬਾਹਾਂ ਤੇ। ਮੀਰਾ ਕੋਟੀਏ ਕਮਲ ਦੀ ਪਈ ਹੋਈ ਰੇਡ।
ਓ ਮੀਰਾ ਕੋਟੀਆ ਕਮਲ ਕਹਿੰਦੇ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ, ਤੇ ਮੈਨੂੰ ਲੱਗਦਾ ਸਿੱਖ ਸਰਦਾਰ ਉਧਰ ਬੱਲੇ ਬੱਲੇ ਕਰਾ ਗਿਆ ਹੈ। ਮੁਖੜਾ ਜਿਹਾ ਵੇਖ ਕੇ ਦੱਸਦੇ ਆ ਮੁੰਡੇ ਦਾ ਨਾਮ। ਉਹ ਕਹਿੰਦੇ ਹੈਪੀ ਖੱਖ ਪਿੰਡ ਵਾਲੇ ਨੇ ਬੱਲੇ ਬੱਲੇ ਕਰਾ ਦਿੱਤੀ ਹੈ। ਉਹ ਸੁਖਮਨ ਦੇ ਘਾਟੇ ਪੂਰੇ ਨਹੀਂ ਹੋਣੇ, ਮਹਾਵੀਰ ਅਟਵਾਲ ਦੇ ਘਾਟੇ ਪੂਰੇ ਨਹੀਂ ਹੋਣੇ, ਹਰਜੀਤ ਕਹਿੰਦੇ ਬਾਜੇਖਾਨੇ ਦੇ ਘਾਟੇ ਪੂਰੇ ਨਹੀਂ ਹੋਣੇ, ਅਮਰ ਦੇ ਘਾਟੇ ਪੂਰੇ ਨਹੀਂ ਹੋਣੇ, ਇਹਨਾਂ ਖਿਡਾਰੀਆਂ ਦੇ ਘਾਟੇ ਪੂਰੇ ਨਹੀਂ ਹੋਣੇ। ਚਾਰ ਭਰਾਵਾਂ ਦੀ ਘੁੰਮਦੀ ਹੋਈ ਚੈਨ ਦੇ ਵਿੱਚ ਸ਼ੀਤਾ ਬੱਲੇਰ ਵਾਲਾ ਇਹ ਯੂਰਪ ਦੇ ਮੈਦਾਨਾਂ ਦੇ ਵਿੱਚ ਬੱਲੇ ਬੱਲੇ ਕਰਾ ਕੇ ਆਇਆ ਸ਼ੀਤਾ।
ਉਹ ਲਾਲਪੁਰ ਵਾਲੋ, ਜੇ ਸਵਾਦ ਆਉਂਦਾ।